ਸਤਿ ਸ੍ਰੀ ਅਕਾਲ ਜੀ, ਆਪ ਜੀ ਦਾ ਸਵਾਗਤ ਕੀਤਾ ਜਾਂਦਾ ਹੈ ਜੀ Sandhu dairy farm Bargari YouTube channel ਤੇ। ਬਾਈ ਜੀ, ਜੇ ਕਿਸੇ ਵੀਰ ਨੇ ਕਿਸੇ ਵੀ ਪਸ਼ੂ ਦੀ ਸੇਲ ਕਰਨ ਲਈ ਕੋਈ ਵੀ ਵੀਡੀਓ ਐਡ ਕਰਾਉਣੀ ਹੋਵੇ, ਆਪਣਾ ਮੋਬਾਈਲ ਨੰਬਰ ਆ 7717692249 ਬਾਈ ਜੀ। ਬਾਈ ਜੀ, ਅੱਜ ਦੀ ਵੀਡੀਓ ਪਿੰਡ ਬਰਗਾੜੀ, ਜ਼ਿਲ੍ਹਾ ਫਰੀਦਕੋਟ, ਤਹਿਸੀਲ ਇਹਨੂੰ ਜੈਤੋ ਪੈਂਦੀ ਹੈ, ਜਿਸ ਦੇ ਵਿੱਚ ਬਾਈ ਜੀ ਬਹੁਤ ਸੋਹਣੀਆਂ ਸੁਨੱਖੀਆਂ ਤੁਹਾਡੇ ਲਈ ਦੋ ਵਹਿੜਾਂ ਲੈ ਕੇ ਹਾਜ਼ਰ ਹੋਏ ਆ ਤੇ ਬਾਕੀ ਦੀ ਬਣਦੀ ਹੋਈ ਜਾਣਕਾਰੀ ਆਪਾਂ ਬਾਈ ਜੀ ਹੋਣਾਂ ਤੋਂ ਲੈਂਦੇ ਆ। ਸਤਿ ਸ੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਜੀ।
ਆਪਣਾ ਨਾਮ ਐਡਰੈਸ ਦੱਸ ਦਿਓ ਜੀ।
ਮੇਰੇ ਡੈਡੀ ਦਾ ਨਾਮ ਜੀ ਰਾਣਾ ਹੈ ਜੀ, ਆਪਣਾ ਪਿੰਡ ਬਰਗਾੜੀ, ਜ਼ਿਲ੍ਹਾ ਫਰੀਦਕੋਟ, ਤਹਿਸੀਲ ਜੈਤੋ।
ਠੀਕ ਹੈ। ਕਿੰਨੇ ਨਗ ਆ? ਦੋ ਵੇਚਣ ਵਾਲੇ?
ਨਗ ਦੋ ਵੇਚਣ ਵਾਲੇ ਜੀ।
ਠੀਕ ਹੈ ਜੀ।
ਆਹ ਸੂਈ ਸਵਾਈ।
ਠੀਕ ਹੈ, ਸੂਈ ਸਵਾਈ ਤੋਂ ਸ਼ੁਰੂ ਕਰ ਲੈਂਦੇ ਹਾਂ।
ਹਾਂਜੀ।
ਕੀ ਡਿਟੇਲ ਆ ਇਹਦੀ?
ਡਿਟੇਲ ਜੀ, ਇਹਦੇ ਮਗਰ ਵੱਛਾ ਜੀ।
ਹਾਂਜੀ, ਤੇ ਸੂਈ ਕਦੋਂ ਆ?
ਬਸ ਸੂਈ ਕੱਲ੍ਹ ਹੈ ਜੀ।
ਕੱਲ੍ਹ। ਕਿੰਨਾ ਕੁ ਬੋਲਾ ਹੋਣਾ ਇਸ ਟਾਈਮ?
13-14 ਲੀਟਰ ਹੈਗਾ ਵੀ।
13 ਕੁ ਲੀਟਰ ਬੋਲਾ।
ਹਾਂਜੀ।
ਖੁੱਲ੍ਹਾ ਹੈਗਾ। ਸੂਈ ਕੱਲ੍ਹ ਆ।
ਹਾਂਜੀ।
ਕਿੰਨਾ ਪਾ ਦੂ ਦੁੱਧ ਅੰਦਾਜ਼ਾ?
ਅੰਦਾਜ਼ਾ ਜੀ 18-20 ਲੀਟਰ ਪਾ ਦੂਗੀ।
18-20 ਲੀਟਰ ਪਾ ਦੂਗੀ।
ਹਾਂਜੀ।
ਤੇ ਤੋਰ ਕੇ ਵਿਖਾ ਦਈਏ ਮਾੜੀ, ਹੈ ਨਾ? ਲਓ ਬਾਈ, ਤੋਰ ਚਾਲ ਤੁਹਾਨੂੰ ਚੈੱਕ ਕਰਾਉਣੇ ਆ, ਤਸੱਲੀ ਪਰਖ ਤੁਸੀਂ ਆਪ ਕਰਨੀ ਆ। ਕਾਲੀ ਡੱਬੀ ਵੈੜ, ਸੂਈ ਸਵਾਈ ਆ ਤੇ ਮਗਰ ਇਹਦੇ ਵੱਛਾ ਬਾਈ ਜੀ। ਲਓ ਬਾਈ ਜੀ, ਤੋਰ ਚਾਲ ਚੈੱਕ ਕਰੋ, ਸਾਫ ਸੁਥਰੀ ਵੈੜ ਆ, ਸੂਆ ਦੂਜਾ ਬਾਈ ਜੀ ਰੀਝਨਲ, ਕੱਦ ਕਾਠ ਵਾਲੀ ਆ। ਦੁੱਧ ਬਾਈ ਜੀ 20 ਨਾਲ ਤਾਂ 18 ਲੀਟਰ ਖੁੱਲ੍ਹੇ ਵੈੜ ਪਾ ਦੂਗੀ। ਥਣ ਲੇਵੇ ਦੀ ਸਾਫ ਆ। ਲਓ ਤੋਰ ਚਾਲ, ਥਣ ਥੁਣ ਬਹੁਤ ਚੰਗਾ ਲੱਗਾ ਬਾਈ ਜੀ, ਕੱਲਾ ਕੱਲਾ ਥਣ ਆ, ਪੂਰੇ ਗੈਪ ਚ, ਹੱਥੀਂ ਚਵਾਈ ਆ, ਮੁੱਠੀ ਵਾਲਾ ਥਣ ਆ। ਲੈ ਚਲੋ ਜੀ। ਲਓ ਬਾਈ, ਨੇੜ ਤੋਂ ਥਣ ਲੇਵਾ ਚੈੱਕ ਕਰ ਲਓ, ਸੋਹਣਾ ਥਣ ਲੱਗਾ ਬਾਈ। ਕਿਸੇ ਵੀਰ ਦੇ ਪਸੰਦ ਆਵੇ ਤੇ ਬਾਈ ਜੀ ਤੋਂ ਮੁੱਲ ਵੀ ਪੁੱਛਦੇ ਆ ਆਪਾਂ ਤੇ ਮੋਬਾਈਲ ਨੰਬਰ ਵੀ ਪੁੱਛ ਦਿੰਦੇ ਆ। ਤੇ ਬਾਈ ਜੀ, ਕਿੰਨੇ ਦੀ ਜਾਇਜ਼ ਜੀ ਦੇ ਦਾਂਗੇ ਆਪਾਂ ਫਿਰ ਇਹ?
ਇਹ ਜੀ ਮੁੱਲ ਕਰਾਉਣ ਨੂੰ ਜਿੰਨਾ ਮਰਜ਼ੀ ਕਰਾ ਲਓ, ਆਪਾਂ 65,000 ਦੀ ਦੇਣੀ ਹੈ ਜੀ।
65,000 ਦੀ। 65,000 ਦੇ ਵਿੱਚ ਹੋ ਜਾਊਗਾ ਕੋਈ ਮਾਣ ਤਾਣ?
ਮਾਣ ਤਾਣ ਕਰ ਦਾਂਗੇ।
ਠੀਕ ਆ ਬਾਈ ਜੀ, ਬਾਈ ਜੀ ਨਾਲ ਸੰਪਰਕ ਜ਼ਰੂਰ ਕਰੋ ਬਾਈ ਜੀ। 65,000 ਰੁਪਿਆ ਬਾਈ ਜੀ ਨੇ ਡਿਮਾਂਡ ਕਰੀ ਜਾਂਦਾ, ਜਿੰਨਾ ਮਰਜ਼ੀ ਮੁੱਲ ਕਰ ਲਓ, ਬਾਕੀ ਮਾਣ ਤਾਣ ਹੋ ਜਾਊਗਾ। ਤੇ ਦੂਜਾ ਨੰਬਰ ਬਾਈ ਜੀ?
ਇਹ ਦੂਜਾ ਨੰਬਰ ਕਾਲੀ ਕ੍ਰਾਸ ਵੈੜ ਹੈ ਜੀ।
ਹਾਂਜੀ, ਇਹ ਸੂਣ ਵਾਲੀ ਆ?
ਹਾਂਜੀ, ਸੂਣ ਵਾਲੀ।
ਲੈ ਜੂ ਹਫ਼ਤਾ ਕੁ?
ਹਫ਼ਤਾ ਤੱਕ ਲੈ ਜੂਗੀ।
ਠੀਕ ਹੈ ਜੀ। ਕੱਦ ਵਜਨ ਵਾਲੀ ਇਹ ਵੀ, ਹੈ ਨਾ?
ਹਾਂਜੀ।
ਇਹ ਦੁੱਧ ਅੰਦਾਜ਼ਾ ਕਿੰਨਾ ਪਾ ਦੂਗੀ?
ਇਹ ਜੀ 20-22 ਲੀਟਰ ਪਾ ਦੂਗੀ ਆਰਾਮ ਨਾਲ।
20-22 ਲੀਟਰ ਪਾ ਦੂਗੀ। ਚੰਗੀ ਆ ਵੈੜ, ਪਲੀ ਜੁਲੀ ਆ, ਕਾਲੀ ਸ਼ਾਹ ਬਾਈ ਜੀ, ਫੁੱਲ ਵੱਡੇ ਕੱਦ ਕਾਠ ਦੀ ਆ।
ਥਣ ਲੇਵੇ ਵੱਲੋਂ ਨੀ ਕੋਈ ਕਮੀ।
ਹਾਂ, ਥਣ ਲੇਵੇ ਦੀ ਵੱਲ ਢਿੱਲਾਂ ਸੁੱਖ ਨਾਲ ਬਹੁਤ ਪਈਆਂ ਹਜੇ ਲੇਵੇ ਦੇ ਵਿੱਚ। ਹਫ਼ਤੇ ਦੇ ਵਿੱਚ ਆਪਾਂ ਨੂੰ ਵੀ ਪਤਾ ਫੁੱਲ ਤਿਆਰੀ ਕਰ ਲੈਣੀ ਆ। ਤੋਰ ਚਾਲ ਇਹਦੀ ਵੀ ਤੁਹਾਨੂੰ ਚੈੱਕ ਕਰਾ ਦਿੰਦੇ ਆ। ਲਓ ਬਾਈ, ਤੋਰ ਚਾਲ ਚੈੱਕ ਕਰੋ, ਸੋਹਣੀ ਸੁਨੱਖੀ ਵੈੜ, ਕਾਲੀ ਡੰਜ ਆ ਬਾਈ ਜੀ। ਉਹ ਬਾਈ ਇਹ ਚਿੱਟੇ ਜਿਹੜੇ ਉੱਤੇ ਦੀਂਹਦੇ ਆ, ਇਹ ਡੱਬ ਆ ਚਿੱਟੇ, ਨਿੱਕੇ ਡੱਬ ਬਰੀਕ ਪਏ ਵੇ ਆ। ਚਿੱਟੀ ਕਾਲੀ ਡੱਬੀ ਵੈੜ ਹੁੰਦੀ ਜਿਵੇਂ, ਵੱਡੇ ਡੱਬ ਨਹੀਂ ਗੇ, ਨਿੱਕੇ ਨਿੱਕੇ ਟੌਂਕਣੇ ਚਿੱਟੇ ਆ ਇਹ ਵੀ। ਕਈ ਵਾਰੀ ਵੀਡੀਓ ਦੇ ਵਿੱਚ ਦੀਂਹਦਾ, ਇਹ ਦਾਗ ਨਾ ਮੰਨਿਓ, ਮਤਲਬ ਇਹ ਡੱਬ ਆ ਉੱਤੇ ਚਿੱਟੇ।
ਸਾਫ ਸੁਥਰੀ ਆ। ਲਓ ਜੀ, ਤੋਰਾ ਧਾਰਾ ਬਹੁਤ ਚੰਗਾ ਬਾਈ ਜੀ, ਤੇ ਲੇਵੇ ਦੀਆਂ ਵਲ ਢਿੱਲਾਂ ਸੁੱਖ ਨਾਲ ਬਾਈ ਬਹੁਤ ਪਈਆਂ। ਲੇਵਾ ਥਣ ਬਹੁਤ ਸੋਹਣਾ ਚੰਗਾ, ਸੀਲ ਠੰਡੀ ਆ, ਮਸਤ ਵਹਿੜ ਆ ਬਾਈ ਜੀ। ਰਾਹ ਦੇ ਵਿੱਚ ਆਮ ਕ੍ਰੋਸ ਵਹਿੜ ਤੇ ਗਰਮੀਆਂ ਦਾ ਤੋਹਫਾ ਬਾਈ ਜੀ, ਫੁੱਲ ਵੱਡੀ ਆ। ਦੁੱਧ ਵਹਿੜ ਬਾਈ ਦਾ 24 ਪਾ ਸਕਦੀ ਬਾਈ ਜੀ, ਤੇ ਐ ਘੱਟ ਵਾਲੀ ਹੈ ਨਹੀਂ ਗੀ, ਸੋਹਣੀ ਸੁਨੱਖੀ ਆ। ਤੇ ਬਾਕੀ ਬਾਈ ਦਾ ਵਪਾਰ ਦਾ ਕੰਮ ਆ ਮੁੰਡੇ ਦਾ, ਉਹ ਜਿਸ ਹਿਸਾਬ ਨਾਲ ਦੱਸੀ ਜਾਂਦਾ, ਪਰ ਲੇਵੇ ਦੀਆਂ ਵਲ ਢਿੱਲਾਂ ਦਾ ਬਾਈ ਕੋਈ ਅੰਤ ਨਹੀਂ ਗਾ। ਦੇਖੋ ਰਬੜ ਨੂੰ ਲੇਵਾ ਵੱਧਦਾ ਤੇ ਵੱਡੀ ਤਾਂ ਬਾਈ ਜੀ ਚੰਗੀ ਸੋਹਣੀ ਆ, ਭਲੀ ਆ, ਰਾਜੀ ਆ। ਤੇ ਇਹ ਆਪਾਂ ਕਿੰਨੇ ਦੀ ਦੇਣੀ ਆ?
ਇਹਦਾ ਮੁੱਲ ਜਿੰਨਾ ਮਰਜ਼ੀ ਕਰਾ ਲਓ ਜੀ, 70,000 ਦੀ ਦੇ ਦਾਂਗੇ।
70,000 ਦੀ। ਲੈ ਬਾਈ, ਬਿਲਕੁਲ ਮੁੱਲ ਜਾਇਜ਼ ਕਰਿਆ, ਜਿਹੜੇ ਹਿਸਾਬ ਨਾਲ ਗਰਮੀਆਂ ਦਾ ਤੋਹਫਾ, ਤੇ ਕਿਸੇ ਵੀਰ ਨੇ ਵਪਾਰੀ ਨੇ ਵੀ ਖਰੀਦਣੀ ਹੋਵੇ, ਵਪਾਰੀ ਵੀ ਵਹਿੜ ਨੂੰ ਜਾ ਕੇ ਵੇਚ ਵੱਟ ਕਰ ਸਕਦਾ। ਸੋਹਣੀ ਸੁਨੱਖੀ ਵਹਿੜ ਆ। ਬਾਈ ਜੀ ਕੋਲੇ ਦੋ ਨਗ ਸੀ ਤੇ ਦੋਨੇ ਬਾਈ ਜੀ ਤੁਹਾਨੂੰ ਵਿਖਾਤੇ ਆ। ਤੇ ਬਾਈ ਜੀ ਆਪਣਾ ਮੋਬਾਈਲ ਨੰਬਰ ਆ?
9856920524 ਜੀ।
9856920524 ਮੋਬਾਈਲ ਨੰਬਰ ਆ। ਇਹ ਬਾਈ ਸਕਰੀਨ ਦੇ ਥੱਲੇ ਪਾਸੇ ਚੱਲੂਗਾ, ਚੱਲਦੇ ਨੰਬਰ ਤੇ ਸੰਪਰਕ ਕਰ ਲਓ। ਤੇ ਜਾਨਵਰ ਦੋਨੇ ਬਾਈ ਜੀ ਫੁੱਲ ਸੋਹਣੇ ਸੁਨੱਖੇ ਆ। ਆਪਣੀ ਵੀਡੀਓ ਬਾਈ ਜੀ ਵਧੀਆ ਲੱਗਿਆ ਅੱਗੇ ਸ਼ੇਅਰ ਕਰ ਲਿਓ, ਲਾਈਕ ਕਰ ਲਿਓ, ਚੈਨਲ ਨੂੰ ਕਿਰਪਾ ਕਰਕੇ ਸਬਸਕ੍ਰਾਈਬ ਕਰ ਲਿਓ। ਤੇ ਵੀਡੀਓ ਵੇਖਣ ਲਈ ਧੰਨਵਾਦ ਬਾਈ ਜੀ।